ਇਹ ਵਸਤਰ ਸ਼ਸਤਰ ਸਾਨੂੰ ਗੁਰੂ ਦੀ ਕਿਰਪਾ ਦੇ ਨਾਲ ਅੱਜ ਤੋਂ 327 ਸਾਲ ਪਹਿਲਾਂ ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਡੇ ਬਜ਼ੁਰਗਾਂ ਦੀ ਸੇਵਾ ਤੋਂ ਖੁਸ਼ ਹੋ ਕੇ ਇਹ ਬਖਸ਼ਿਸ਼ ਕਰੀ ਹੈ। ਗੁਰੂ ਸਾਹਿਬ ਨੇ ਸਾਡੇ ਬਜ਼ੁਰਗਾਂ ਦੀ ਦੂਸਰੇ ਦਿਨ ਇੱਕ ਪਰਖ ਲਈ। ਉਹ ਪਰਖ ਦੇ ਵਿੱਚ ਇੱਕ ਸ਼ੇਰ ਸੀ ਜੋ ਬੜਾ ਤਾਕਤਵਰ ਸੀ। ਸਾਡੇ ਬਜ਼ੁਰਗਾਂ ਦਾ ਉਹਨਾਂ ਨਾਲ ਮੁਕਾਬਲਾ ਕਰਿਆ। ਬਜ਼ੁਰਗਾਂ ਨੇ ਗੁਰੂ ਦੇ ਚਰਨਾਂ 'ਚ ਮੱਥਾ ਟੇਕ ਕੇ ਅਰਦਾਸ ਕਰਕੇ ਉਹ ਸ਼ੇਰ ਦਾ ਸ਼ਿਕਾਰ ਕੀਤਾ। ਇਹ ਵਸਤਰ ਸ਼ਸਤਰ ਜੋ ਅੱਜ ਸਾਡੇ ਕੋਲ ਸੁਸ਼ੋਭਿਤ ਨੇ ਗੁਰੂ ਸਾਹਿਬ ਦੇ, ਇਹ ਪਹਿਨੇ ਹੋਏ ਸੀ ਦਸਵੇਂ ਪਾਤਸ਼ਾਹ ਦੇ, ਸ਼ੇਰ ਦੇ ਖੂਨ ਦੇ ਧੱਬੇ ਤੱਕ ਲੱਗੇ ਹੋਏ ਨੇ। ਇਹ ਦੋ ਚੋਲੇ ਨੇ ਗੁਰੂ ਸਾਹਿਬ ਦੇ। ਇਹ ਪਜਾਮਾ ਹੈ ਦਸਵੇਂ ਪਾਤਸ਼ਾਹ ਦਾ। ਇਹਦਾ ਨੇਫਾ ਸੂਤੀ ਤੇ ਰੇਸ਼ਮੀ ਹੈ। ਇਹ ਕੱਕੜ ਜਾਨਵਰ ਮਿਰਗ ਟਾਈਪ ਹੁੰਦਾ ਹੈ, ਉਹਦੀ ਖੱਲ ਦਾ ਬਣਿਆ ਹੋਇਆ ਹੈ। ਗੁਰੂ ਸਾਹਿਬ ਦੀ ਬਾਂਹ ਦੀ ਲੰਬਾਈ 50 ਇੰਚ ਹੈ, 4 ਫੁੱਟ 2 ਇੰਚ ਦੀ ਬਾਂਹ ਹੈ। ਵਾਹਿਗੁਰੂ ਦੀ ਐਡੀ ਕੁ ਮਿਹਰ ਹੈ ਕਿ 327 ਸਾਲ ਹੋਣ ਦੇ ਬਾਵਜੂਦ ਅਸੀਂ ਕੋਈ ਪ੍ਰੀਜ਼ਰਵ ਨਹੀਂ ਕਰਾਏ, ਕੋਈ ਕੈਮੀਕਲ ਨਹੀਂ ਲਵਾਇਆ, ਪਰ ਅੱਜ ਵੀ 9 ਬਰ 9 ਨੇ। ਜਦੋਂ ਵੀ ਸਫਾਈ ਕਰਦੇ ਹਾਂ, ਕਿਤੇ ਦੇਖਦੇ ਹਾਂ ਤਾਂ ਉਵੇਂ 9 ਬਰ 9 ਨੇ। ਉਹ ਮਾਲਕ ਦੀ ਮਿਹਰ ਹੈ। ਇਸੇ ਤਰ੍ਹਾਂ ਸ੍ਰੀ ਸਾਹਿਬ ਦਾ ਮੁੱਠਾ ਹੈਗਾ। ਗੁਰੂ ਸਾਹਿਬ ਨੇ ਬਖਸ਼ਿਸ਼ ਪੂਰੀ ਸ੍ਰੀ ਸਾਹਿਬ ਦੀ ਕਰੀ ਹੋਊਗੀ, ਪਰ ਸਾਡੇ ਕੋਲੇ ਜਦੋਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਕੱਲਾ ਮੁੱਠਾ ਹੈ। ਸੋਨੇ ਦੀ ਮੀਨਾਕਾਰੀ ਕਰਕੇ ਅੰਦਰਲੇ ਪਾਸੇ ਤੇ ਲਿਖਿਆ ਜਿਹਨੇ ਗੁਰੂ ਸਾਹਿਬ ਨੂੰ ਭੇਟ ਕਰਿਆ ਹੈ।
ਭਾਈ ਬਹਿਲੋ ਸਭ ਤੋਂ ਪਹਿਲੋਂ। ਜੀ ਹਾਂ, ਅੱਜ ਅਸੀਂ ਭਾਈ ਬਹਿਲੋ ਜੀ ਦੇ ਪਰਿਵਾਰ ਕੋਲ ਪੁੱਜੇ ਹਾਂ ਤੇ ਨਾਲ ਹੀ ਉਹਨਾਂ ਕੋਲ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਨੇ, ਉਹਨਾਂ ਦੇ ਵੀ ਸੰਗਤਾਂ ਨੂੰ ਦਰਸ਼ਨ ਕਰਾਵਾਂਗੇ। ਸਭ ਤੋਂ ਪਹਿਲਾਂ ਪਰਿਵਾਰ ਨਾਲ ਜਾਣ ਪਛਾਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ।
ਬਾਬਾ ਜੀ, ਕੀ ਕਹਿਣਾ, ਸਭ ਤੋਂ ਪਹਿਲਾਂ ਸਾਨੂੰ ਵੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਭਾਈ ਬਹਿਲੋ ਜੀ ਦੇ ਪਰਿਵਾਰ ਨੂੰ ਮਿਲ ਰਹੇ ਹਾਂ। ਪਰਿਵਾਰ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਸੰਗਤਾਂ ਨੂੰ ਜ਼ਰੂਰ ਦਿਓ।
ਹਾਂਜੀ ਵਾਹਿਗੁਰੂ ਜੀ, ਬੇਨਤੀ ਇਹ ਹੈ ਕਿ ਮੈਂ ਭਾਈ ਉਪਿੰਦਰ ਸਿੰਘ, ਪਿੰਡ ਫਫੜੇ ਭਾਈ ਕੇ, ਜ਼ਿਲ੍ਹਾ ਮਾਨਸਾ। ਮੈਂ ਭਾਈ ਬਹਿਲੋ ਸਭ ਤੋਂ ਪਹਿਲੋਂ ਦੀ 15ਵੀਂ ਪੀੜ੍ਹੀ ਹਾਂ। ਮੇਰੇ ਪਰਿਵਾਰ ਦੇ ਪਾਸ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸ਼ਸਤਰ ਤੇ ਵਸਤਰ ਜੋ ਮੇਰੇ ਪਰਿਵਾਰ ਦੇ ਗ੍ਰਹਿ ਵਿਖੇ ਸੁਸ਼ੋਭਿਤ ਹਨ। ਇਹ ਵਸਤਰ ਸ਼ਸਤਰ ਸਾਨੂੰ ਗੁਰੂ ਦੀ ਕਿਰਪਾ ਦੇ ਨਾਲ ਅੱਜ ਤੋਂ 327 ਸਾਲ ਪਹਿਲਾਂ ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਡੇ ਬਜ਼ੁਰਗਾਂ ਦੀ ਸੇਵਾ ਤੋਂ ਖੁਸ਼ ਹੋ ਕੇ ਇਹ ਬਖਸ਼ਿਸ਼ ਕਰੀ ਹੈ। ਸਾਡੇ ਬਜ਼ੁਰਗ ਪੰਜਵੇਂ ਪਾਤਸ਼ਾਹ ਦੀ ਸੇਵਾ ਦੇ ਵਿੱਚ ਹਾਜ਼ਰ ਹੋ ਕੇ ਬਾਬਾ ਭਾਈ ਬਹਿਲੋ ਜੀ ਨੇ ਇਹ ਬਖਸ਼ਿਸ਼ਾਂ ਪ੍ਰਾਪਤ ਕਰੀਆਂ। ਪੰਜਵੇਂ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਸਾਡੇ ਬਜ਼ੁਰਗ ਗੁਰੂਆਂ ਦੇ ਨਾਲ ਰਹੇ। 10ਵੇਂ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਵਿਖੇ ਇੱਕ ਮਸੰਦਾਂ ਦਾ ਇਕੱਠ ਕਰਿਆ। ਸਾਡੇ ਬਜ਼ੁਰਗ ਵੀ ਪੰਜਵੇਂ ਪਾਤਸ਼ਾਹ ਤੋਂ ਲੈ ਕੇ ਮਸੰਦ ਸੀ।
85% ਮਸੰਦ ਉਸ ਵੇਲੇ ਕਰਪਟ ਹੋ ਚੁੱਕੇ ਸੀ। ਮਸੰਦ ਦਾ ਕੰਮ ਸੀ ਕਿ ਧਰਮ ਦਾ ਆਪਦੇ ਏਰੀਏ 'ਚ ਪ੍ਰਚਾਰ ਕਰਨਾ, ਗੁਰੂ ਦਾ ਸੰਦੇਸ਼ ਸੰਗਤਾਂ ਤੱਕ ਪਹੁੰਚਾਉਣਾ, ਸੰਗਤਾਂ ਤੋਂ ਕਾਰ ਭੇਟਾ ਲੈ ਕੇ ਗੁਰੂ ਸਾਹਿਬ ਕੋਲੇ ਪਹੁੰਚਦੀ ਕਰਨੀ, ਜਿੱਥੇ ਵੀ ਉਹ ਹਾਜ਼ਰ ਹੁੰਦੇ। ਉਸ ਵੇਲੇ ਗੁਰੂ ਸਾਹਿਬ ਨੇ ਜਿਹੜੇ ਮਸੰਦ ਕਰਪਟ ਸੀ ਉਹਨਾਂ ਨੂੰ ਯੋਗ ਸਜ਼ਾਵਾਂ ਦਿੱਤੀਆਂ। ਹਾਲਾਤ ਦਾ ਤੇ ਇਤਿਹਾਸ ਦੱਸਦਾ ਹੈ ਕਿ ਸਾਡੇ ਬਜ਼ੁਰਗ ਵੀ ਉਸ ਵੇਲੇ ਗੁਰੂ ਸਾਹਿਬ ਤੋਂ ਡਰਦੇ ਹੋਏ ਸਾਈਡ ਥਾਣੀ ਹੋ ਚੱਲੇ ਸੀ। ਗੁਰੂ ਸਾਹਿਬ ਨੇ ਬੁਲਾਇਆ ਕਿ ਇਸ ਭਾਈ ਨੂੰ ਬੁਲਾਓ, ਸੱਚੇ ਸੁੱਚੇ ਨੇ, ਕਿਉਂ ਜਾ ਰਹੇ ਨੇ? ਉਹਨਾਂ ਨੂੰ ਬੁਲਾਇਆ ਗਿਆ, ਸੱਦਿਆ ਗਿਆ, ਚਰਨਾਂ ਜਾ ਕੇ ਮੱਥਾ ਟੇਕਿਆ ਤੇ ਦੱਸਿਆ ਕਿਉਂ ਡਰਦੇ ਹੋ? ਕਹਿੰਦੇ ਜੀ ਤੁਹਾਡੀ ਦਹਿਸ਼ਤ ਹੀ ਇੰਨੀ ਸੀ। ਕਹਿੰਦੇ ਮਨ 'ਚ ਕੁਛ ਆਇਆ? ਬਜ਼ੁਰਗ ਕਹਿੰਦੇ ਨਹੀਂ ਜੀ, ਪਰ ਜਾਣੀ ਜਾਣ ਗੁਰੂ ਸਾਹਿਬ ਮੂਹਰੇ ਝੂਠ ਨਹੀਂ ਬੋਲ ਸਕਦੇ ਸੀ। ਉਹਨਾਂ ਨੇ ਦੱਸਿਆ ਕਿ ਸਾਡਾ ਪੋਤਰਾ ਭਾਈ ਦੇਸਰਾਜ ਹੈ, ਜੇ ਤੁਸੀਂ ਕੋਈ ਧੱਕਾ ਕਰੋਗੇ ਤਾਂ ਉਹ ਸਿੰਝ ਲੂਗਾ। ਗੁਰੂ ਸਾਹਿਬ ਨੇ ਕਿਹਾ ਕਿ ਤੁਹਾਡਾ ਪੋਤਰਾ ਜਿਹੜਾ ਭਾਈ ਦੇਸਰਾਜ ਹੈ ਇੰਨਾ ਤਾਕਤਵਰ ਹੈ, ਉਹਨੂੰ ਬੁਲਾਇਆ ਜਾਵੇ। ਇਤਿਹਾਸ ਦੱਸਦਾ ਕਿ ਸਾਡੇ ਬਜ਼ੁਰਗ ਭਾਈ ਦੇਸਰਾਜ ਗੁਰੂ ਸਾਹਿਬ ਕੋਲੇ ਗਏ, ਚਰਨਾਂ 'ਚ ਮੱਥਾ ਟੇਕਿਆ, ਪੁੱਛਿਆ ਮਹਾਰਾਜ ਕੀ ਹੁਕਮ ਹੈ? ਕਹਿੰਦੇ ਭਾਈ ਤੇਰੇ ਬਜ਼ੁਰਗ ਕਹਿੰਦੇ ਨੇ ਬੜੀ ਤਾਕਤ ਹੈ। ਉਹ ਕਹਿੰਦੇ ਜੀ ਹਾਂ ਤਾਕਤ ਜ਼ਰੂਰ ਹੈ, ਪਰ ਤਾਕਤ ਸਾਡੀ ਨਹੀਂ, ਤਾਕਤ ਤੁਹਾਡੀ ਦਿੱਤੀ ਹੋਈ ਹੈ। ਗੁਰੂ ਸਾਹਿਬ ਨੇ ਸਾਡੇ ਬਜ਼ੁਰਗਾਂ ਦੀ ਦੂਸਰੇ ਦਿਨ ਇੱਕ ਪਰਖ ਲਈ। ਉਹ ਪਰਖ ਦੇ ਵਿੱਚ ਇੱਕ ਸ਼ੇਰ ਸੀ ਜੋ ਬੜਾ ਤਾਕਤਵਰ ਸੀ। ਸਾਡੇ ਬਜ਼ੁਰਗਾਂ ਦਾ ਉਹਨਾਂ ਨਾਲ ਮੁਕਾਬਲਾ ਕਰਿਆ। ਬਜ਼ੁਰਗਾਂ ਨੇ ਗੁਰੂ ਦੇ ਚਰਨਾਂ 'ਚ ਮੱਥਾ ਟੇਕ ਕੇ ਅਰਦਾਸ ਕਰਕੇ ਉਹ ਸ਼ੇਰ ਦਾ ਸ਼ਿਕਾਰ ਕੀਤਾ। ਇਹ ਬਸਤਰ ਸ਼ਸਤਰ ਜੋ ਅੱਜ ਸਾਡੇ ਕੋਲ ਸੁਸ਼ੋਭਿਤ ਨੇ ਗੁਰੂ ਸਾਹਿਬ ਦੇ, ਇਹ ਪਹਿਨੇ ਹੋਏ ਸੀ ਦਸਵੇਂ ਪਾਤਸ਼ਾਹ ਦੇ, ਸ਼ੇਰ ਦੇ ਖੂਨ ਦੇ ਧੱਬੇ ਤੱਕ ਲੱਗੇ ਹੋਏ ਨੇ।
ਕਿਹੜੇ ਕਿਹੜੇ ਬਸਤਰ ਨੇ ਇਸ ਵਕਤ ਜਿਹਨਾਂ ਦੇ ਆਪਾਂ ਦਰਸ਼ਨ ਕਰ ਰਹੇ ਹੈਗੇ ਆ, ਸੰਗਤਾਂ ਨੂੰ ਇਹ ਵੀ ਦੱਸ ਦਿਓ।
ਇਹ ਦੋ ਚੋਲੇ ਨੇ ਗੁਰੂ ਸਾਹਿਬ ਦੇ, ਇਹ ਪਜਾਮਾ ਹੈ ਦਸਵੇਂ ਪਾਤਸ਼ਾਹ ਦਾ, ਇਹਦਾ ਨੇਫਾ ਸੂਤੀ ਤੇ ਰੇਸ਼ਮੀ ਹੈ। ਇਹ ਕੱਕੜ ਜਾਨਵਰ ਮਿਰਗ ਟਾਈਪ ਹੁੰਦਾ ਹੈ, ਉਹਦੀ ਖੱਲ ਦਾ ਬਣਿਆ ਹੋਇਆ। ਇਹਦੇ ਤੇ ਉਵੇਂ ਕੰਡਿਆਂ ਦੇ ਨਿਸ਼ਾਨ ਨੇ ਕਿਉਂਕਿ ਜੰਗਲ ਤੇ ਝਾੜੀਆਂ ਸੀ। ਜਿਹੜੇ ਚੋਲੇ ਨੇ ਇਹਨਾਂ ਦੀ ਲੰਬਾਈ 56 ਇੰਚ ਹੈ। ਗੁਰੂ ਸਾਹਿਬ ਦੀ ਬਾਂਹ ਦੀ ਲੰਬਾਈ 50 ਇੰਚ ਹੈ, 4 ਫੁੱਟ 2 ਇੰਚ ਦੀ ਬਾਂਹ ਹੈ। ਵਾਹਿਗੁਰੂ ਦੀ ਐਡੀ ਕੁ ਮਿਹਰ ਹੈ ਕਿ 327 ਸਾਲ ਹੋਣ ਦੇ ਬਾਵਜੂਦ ਅਸੀਂ ਕੋਈ ਪ੍ਰੀਜ਼ਰਵ ਨਹੀਂ ਕਰਾਏ, ਕੋਈ ਕੈਮੀਕਲ ਨਹੀਂ ਲਵਾਇਆ, ਪਰ ਅੱਜ ਵੀ 9 ਬਰ 9 ਨੇ। ਜਦੋਂ ਵੀ ਸਫਾਈ ਕਰਦੇ ਹਾਂ ਕਿਤੇ ਦੇਖਦੇ ਹਾਂ ਤਾਂ ਉਵੇਂ 9 ਬਰ 9 ਨੇ। ਉਹ ਮਾਲਕ ਦੀ ਮਿਹਰ ਹੈਗੀ। ਇਹ ਕਟਾਰ ਹੈ, ਇਹ ਗੁਰੂ ਸਾਹਿਬ ਦੇ ਕਮਰ ਕਸੇ ਦੇ ਵਿੱਚ ਹੁੰਦੀ ਸੀ, ਇਹ ਤੇ ਉਵੇਂ ਸੋਨੇ ਦੀ ਮੀਨਾਕਾਰੀ ਹੋਈ ਹੈ। ਇਹ ਗੁਰੂ ਸਾਹਿਬ ਦੇ ਜੋੜਾ ਸਾਹਿਬ ਨੇ। ਇਹ ਪੈਸਾ ਉਸ ਸਮੇਂ ਬਜ਼ੁਰਗ ਦੱਸਦੇ ਨੇ ਕਿ ਚੋਲੇ ਦੇ ਗੀਝੇ ਚੋਂ ਨਿਕਲਿਆ ਸੀ। ਇਹਦੇ ਇੱਕ ਪਾਸੇ ਇੱਕ ਲਿਖਿਆ, ਈੜੀ ਨੂੰ ਸਿਹਾਰੀ ਗੱਗਾ ਇੱਕ, ਇੱਕ ਪੈਸਾ, ਇੱਕ ਆਨਾ, 1 ਰੁਪਿਆ ਉਸ ਵੇਲੇ ਦੀ ਕਰੰਸੀ ਹੈ। ਇਹ ਨਾਲ ਲੱਕੜ ਦੀ ਮੋਹਰ ਹੈ ਪਰ ਜਿਹਦੇ ਕੋਈ ਸ਼ਬਦ ਨਹੀਂ। ਇਹ ਇਸੇ ਤਰ੍ਹਾਂ ਸ੍ਰੀ ਸਾਹਿਬ ਦਾ ਮੁੱਠਾ ਹੈਗਾ। ਗੁਰੂ ਸਾਹਿਬ ਨੇ ਬਖਸ਼ਿਸ਼ ਪੂਰੀ ਸ੍ਰੀ ਸਾਹਿਬ ਦੀ ਕਰੀ ਹੋਊਗੀ, ਪਰ ਸਾਡੇ ਕੋਲੇ ਜਦੋਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਇਕੱਲਾ ਮੁੱਠਾ ਹੈ। ਸੋਨੇ ਦੀ ਮੀਨਾਕਾਰੀ ਕਰਕੇ ਅੰਦਰਲੇ ਪਾਸੇ ਤੇ ਲਿਖਿਆ ਜਿਹਨੇ ਗੁਰੂ ਸਾਹਿਬ ਨੂੰ ਭੇਟ ਕਰਿਆ ਉਹਦਾ ਨਾਂ ਲਿਖਿਆ ਅਕਾਲ ਸਹਾਇ ਭਾਈ ਸਰੈਣ ਸਿੰਘ ਜੀ ਆ, ਪੰਜਾਬੀ 'ਚ ਲਿਖਿਆ, ਤੁਸੀਂ ਪੜ੍ਹ ਸਕਦੇ ਹੋ।
ਇਹ ਰੇਸ਼ਮੀ ਰੁਮਾਲ ਹੈ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਇਹ ਕਲਮ ਹੈ, ਇਹਦੇ ਕਾਨੀ ਲਾ ਕੇ ਗੁਰੂ ਸਾਹਿਬ ਆਪ ਲਿਖਦੇ ਸੀ। ਇਹ ਬਾਜ ਦੀ ਡੋਰ ਹੈ, ਜੋ ਬਾਜ ਗੁਰੂ ਸਾਹਿਬ ਨੇ ਰੱਖਿਆ ਹੋਇਆ ਸੀ, ਉਸ ਨੂੰ ਉਹ ਫੁੱਲ ਵਾਲੇ ਪਾਸਿਓਂ ਬਾਜ ਦੇ ਪੈਰ 'ਚ ਪੈਂਦਾ ਸੀ, ਮੁੱਠਾ ਗੁਰੂ ਸਾਹਿਬ ਦੇ ਹੱਥ 'ਚ ਹੁੰਦਾ ਸੀ। ਉਧਰ ਤੁਸੀਂ ਖੁੱਲੇ ਹੋਏ ਦਰਸ਼ਨ ਵੀ ਕਰ ਸਕਦੇ ਹੋ। ਜਿਹੜਾ ਪੁਰਾਣਾ ਇੱਕ ਪੋਸਟਰ ਹੈ, ਉਹਦੇ ਵਿੱਚ ਉਵੇਂ ਦਰਸ਼ਨਾਂ ਦੇ ਖੁੱਲੇ ਦਰਸ਼ਨ ਕਰਵਾਏ ਹੋਏ ਨੇ। ਗੁਰੂ ਸਾਹਿਬ ਨੇ ਹੱਥ ਲਿਖਤ ਵੀ ਦਿੱਤੀ ਹੈ। ਉਹ ਹੱਥ ਲਿਖਤ ਦੇ ਵਿੱਚ ਗੁਰੂ ਸਾਹਿਬ ਦੇ ਆਪਦੇ ਸਾਈਨ ਨੇ, ਦਸਵੇਂ ਪਾਤਸ਼ਾਹ ਦੇ, ਇਹ ਉਹਨਾਂ ਦੇ ਸਾਈਨ ਨੇ। ਨਾਲ ਪੰਜਾਬੀ 'ਚ ਲਿਖਿਆ, ਭਾਈ ਦੇਸ ਰਾਜ ਨੂੰ ਮੇਰੀ ਕਾਰ ਦੇਣੀ, ਤੁਹਾਡਾ ਭਲਾ ਹੋਵੇਗਾ। ਸਾਰਾ ਪੰਜਾਬੀ 'ਚ ਲਿਖਿਆ, ਗੁਰਮੁਖੀ 'ਚ ਹੈ। ਨਾਲ ਲਿਖਾਰੀ ਨੇ ਵਿਸਥਾਰ 'ਚ ਲਿਖਿਆ, ਏਕਮਕਾਰ ਸਤਿਗੁਰੂ ਜੀ, ਸ੍ਰੀ ਗੁਰੂ ਜੀ ਕੀ ਆਗਿਆ ਹੈ, ਭਾਈ ਦੇਸ ਰਾਜ ਸਰਬੱਤ ਸੰਗਤ ਗੁਰਦਾਸ ਭਗਤੇ ਫਫੜੇ ਕਾ ਸਹਿਲੰਗ ਗੁਰੂ ਰੱਖੇਗਾ, ਸਤਿਗੁਰੂ ਗੁਰੂ ਜਪਣਾ ਜਨਮ ਸੌਰੇਗਾ, ਭਾਈ ਦੇਸ ਰਾਏ ਹਜੂਰ ਆਇਓ, ਖੁਸ਼ੀ ਹੋਈ ਕਾਰ ਸੰਗਤ ਭਾਈ ਦੇਸ ਰਾਏ ਨੂੰ ਦੇਣੀ ਮੇਰੀ ਖੁਸ਼ੀ ਹੈ, ਨਿਹਾਲ ਹੋਏ, ਮਿਤੀ ਵਿਸਾਖ 27 ਸੰਮਤ 1756 17/5।
ਦੇਖੋ ਭਾਈ ਬਹਿਲੋ ਜੀ ਕਿਵੇਂ ਪਹਿਲਾਂ ਗੁਰੂ ਸਾਹਿਬ ਨੂੰ ਮਿਲੇ ਨੇ, ਪਹਿਲਾਂ ਸ਼ਾਇਦ ਇਹ ਕਹਿੰਦੇ ਪੀਰਾਂ ਨੂੰ ਵੀ ਮੰਨਦੇ ਸੀ, ਉਦੋਂ ਵੀ ਕੋਈ ਕਰਾਮਾਤ ਹੋਈ ਹੈਗੀ ਹੈ?
ਇਤਿਹਾਸ ਦੱਸਦਾ ਜੀ, ਸਾਡੇ ਬਜ਼ੁਰਗ ਪਹਿਲਾਂ ਪੀਰਾਂ ਦੀ ਸੇਵਾ ਕਰਦੇ ਸੀ। ਇੰਨੀ ਕੁ ਸੇਵਾ ਕਰਦੇ ਸੀ ਕਿ ਉਹ ਨਿਗਾਹੇ ਜਾਂਦੇ ਸੀ ਤਾਂ ਨਾਲ ਘੱਟੋ ਘੱਟ 500 ਚੇਲਿਆਂ ਦਾ ਜਥਾ ਲੈ ਕੇ ਜਾਂਦੇ ਸੀ। ਅੰਮ੍ਰਿਤਸਰ ਵਿੱਚ ਦੀ ਲੰਘਦੇ ਸੀ। ਜਦੋਂ ਪੰਜਵੇਂ ਪਾਤਸ਼ਾਹ ਨੇ ਹਰਮੰਦਰ ਸਾਹਿਬ ਦੇ ਸਰੋਵਰ ਦੀ ਕਾਰ ਸੇਵਾ ਸਟਾਰਟ ਕਰੀ ਹੈ, ਤਾਂ ਉਸ ਵੇਲੇ ਟੋਟਲ ਇੰਡੀਆ ਦੇ ਵਿੱਚੋਂ ਸਿੱਖਾਂ ਨੂੰ ਸੁਨੇਹੇ ਦਿੱਤੇ ਗਏ। ਸਾਡੇ ਬਜ਼ੁਰਗਾਂ ਕੋਲੇ ਵੀ ਸਿੰਘ ਭੇਜੇ ਗਏ। ਸਾਡੇ ਬਜ਼ੁਰਗਾਂ ਨੇ ਪਹਿਲਾਂ ਨਾ ਨੁੱਕਰ ਕਰੀ। ਨਾ ਨੁੱਕਰ ਕਰਨ ਦੇ ਬਾਵਜੂਦ ਜਦੋਂ ਬਾਰ-ਬਾਰ ਉਹਨਾਂ ਨੂੰ ਕਿਹਾ ਗਿਆ ਤਾਂ ਉਹਨਾਂ ਨੇ ਇੱਕ ਸ਼ਰਤ ਦੇ ਨਾਲ ਜਾਣਾ ਪਸੰਦ ਕਰਿਆ ਕਿ ਅਸੀਂ ਚੱਲਦੇ ਹਾਂ, ਪਰ ਜਦੋਂ ਦਰਿਆ ਤੇ ਤੁਸੀਂ ਬੇੜੀ ਲਾਉਂਗੇ, ਕਿਉਂਕਿ ਉਸ ਵੇਲੇ ਬ੍ਰਿਜ ਨਹੀਂ ਹੁੰਦਾ ਸੀ, ਤਾਂ ਬੇੜੀ ਲਾਉਂਗੇ ਤੇ ਚੱਪੂ ਨਾ ਲਾਇਓ, ਕਿਉਂਕਿ ਪੀਰ ਦੀ ਟੋਪੀ ਤੇ ਖੂੰਡੀ ਉਹ ਨਾਲ ਰੱਖਦੇ ਸੀ। ਤਾਂ ਉਹਨਾਂ ਨੇ ਸਿੰਘਾਂ ਨੂੰ ਕਿਹਾ, ਚੱਪੂ ਨਾ ਲਾਓ, ਜੇ ਤੁਹਾਡੇ ਗੁਰੂ 'ਚ ਤਾਕਤ ਹੈ ਤਾਂ ਪਰਲੇ ਪਾਸੇ ਬੇੜੀ ਲੱਗ ਜਾਊਗੀ, ਜੇ ਸਾਡੇ ਪੀਰ 'ਚ ਤਾਕਤ ਹੋਊ ਤਾਂ ਰੋਕ ਲੂਗਾ। ਇਤਿਹਾਸ ਦੱਸਦਾ ਕਿ ਉਹਨਾਂ ਨੇ ਪੀਰ ਨੂੰ ਬਾਰ-ਬਾਰ ਬੁਲਾਉਣ ਦੇ ਬਾਵਜੂਦ ਪੀਰ ਨਾ ਮਦਦ ਕਰਨ ਨਹੀਂ ਆਇਆ ਤੇ ਬੇੜੀ ਦੂਜੇ ਪਾਰ ਲੱਗ ਗਈ। ਜਿਹੜੀ ਟੋਪੀ ਤੇ ਨਿਸ਼ਾਨੀ ਉਹਦੀ ਸੀਗੀ ਖੁੰਡੀ, ਉਹ ਬਜ਼ੁਰਗਾਂ ਨੇ ਦਰਿਆ ਦੇ ਵਿੱਚ ਸੁੱਟ ਕੇ ਸੱਚੇ ਦਿਲੋਂ ਸਮਰਪਿਤ ਹੋ ਕੇ ਗੁਰੂ ਸਾਹਿਬ ਦੇ ਚਰਨਾਂ ਜਾ ਕੇ ਮੱਥਾ ਟੇਕਿਆ, ਅਰਦਾਸ ਕਰੀ ਤੇ ਸੇਵਾ ਕਰੀ। ਇੰਨੀ ਕੁ ਸੇਵਾ ਕਰੀ ਕਿ ਇਤਿਹਾਸ ਦੱਸਦਾ ਕਿ ਜੋ ਸੇਵਾ ਗੁਰੂ ਨੇ ਸਾਡੇ ਬਜ਼ੁਰਗਾਂ ਨੂੰ ਦਿੱਤੀ, ਉਹ ਪੂਰੇ ਦਿਲੋਂ ਨਿਭਾਈ। ਅਖੀਰ ਦੇ ਵਿੱਚ ਇੱਟਾਂ ਪਕਾਉਣੀਆਂ ਸੀ, ਛੋਟੇ ਛੋਟੇ ਆਵੇ ਬਣਦੇ ਸੀ। ਸੰਗਤਾਂ ਚੋਂ ਕਿਸੇ ਨੇ ਦੱਸਿਆ ਕਿ ਜੇ ਵਧੀਆ ਇੱਟ ਚਾਹੁੰਦੇ ਹੋ ਤਾਂ ਮਨੁੱਖਾਂ ਦੀ ਗੰਦਗੀ ਵਗੈਰਾ, ਗਲੀਆਂ ਦਾ ਕੂੜਾ ਵਗੈਰਾ ਜੇ ਪਾਓਗੇ ਤਾਂ ਬੈਟਰ ਇੱਟ ਨਿਕਲੂਗੀ। ਬਜ਼ੁਰਗਾਂ ਨੇ ਮੜਾਸਾ ਬੰਨ੍ਹ ਕੇ, ਟੋਕਰਾ ਚੱਕ ਕੇ, ਕਹੀ ਲੈ ਕੇ ਉਹ ਗੰਦਗੀ ਪਾਈ। ਉਹ ਗੰਦਗੀ ਪਾਉਣ ਦੇ ਨਾਲ ਸਭ ਤੋਂ ਵਧੀਆ ਇੱਟ ਨਿਕਲੀ। ਤਾਂ ਪੰਜਵੇਂ ਪਾਤਸ਼ਾਹ ਨੇ ਪੁੱਛਿਆ, ਇਹ ਇੱਟ ਕਿਹਦੀ ਹੈ? ਕਹਿੰਦੇ ਜੀ ਇਹ ਬਹਿਲੋ ਦੀ ਹੈ।
ਬਜ਼ੁਰਗਾਂ ਦਾ ਨਾਮ ਬਹਿਲੋ ਸੀ। ਜੱਫੀ 'ਚ ਲਿਆ, ਨਵੇਂ ਕੱਪੜੇ ਪਵਾਏ, ਨਵ੍ਹਾਇਆ, ਬ੍ਰਹਮ ਗਿਆਨ ਦਿੱਤਾ ਤੇ ਨਾਲ ਮਸੰਦ ਦੀ ਗੱਦੀ ਦਿੱਤੀ, ਉਪਾਧੀ ਦਿੱਤੀ ਭਾਈ ਬਹਿਲੋ ਸਭ ਤੋਂ ਪਹਿਲੋਂ। ਪੰਜਵੇਂ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਬਜ਼ੁਰਗ ਗੁਰੂਆਂ ਦੇ ਨਾਲ ਰਹੇ। ਇੱਥੋਂ ਤੱਕ ਕਿ ਜਦੋਂ ਰਾਮ ਰਾਏ ਨੂੰ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿ ਰਾਏ ਜੀ ਨੇ ਵਾਕ ਸਿੱਧੀ ਦੇ ਕੇ ਮੁਗਲ ਬਾਦਸ਼ਾਹ ਕੋਲੇ ਭੇਜਿਆ, ਤਾਂ ਉਸ ਵੇਲੇ ਸਾਡੇ ਬਜ਼ੁਰਗ ਭਾਈ ਬਹਿਲੋ ਦੇ ਭਾਈ ਨਾਨੂ ਜੀ ਹੋਏ ਨੇ, ਨਾਨੂ ਦੇ ਭਾਈ ਭਗਤਾ ਜੀ ਹੋਏ ਨੇ, ਜਿੱਥੇ ਭੂਤਾਂ ਵਾਲਾ ਖੂਹ ਵਗੈਰਾ ਹੈਗਾ। ਇਹਨਾਂ ਦੇ ਪੰਜ ਬੇਟੇ ਸੀ, ਭਾਰਾ, ਤਾਰਾ, ਗੁਰਦਾਸ, ਮੋਹਰਾ ਤੇ ਬਖਤਾ। ਗੁਰੂ ਸਾਹਿਬ ਨੇ, ਗੁਰੂ ਹਰਿ ਰਾਏ ਜੀ ਨੇ ਚੰਗੇ ਚੋਣਵੇਂ ਸਿੰਘ ਰਾਮ ਰਾਏ ਦੇ ਨਾਲ ਭੇਜੇ। ਸਾਡੇ ਦੋ ਬਜ਼ੁਰਗ ਭਾਈ ਤਾਰਾ ਤੇ ਭਾਈ ਗੁਰਦਾਸ ਨਾਲ ਗਏ ਸ੍ਰੀ ਗੁਰੂ ਗ੍ਰੰਥ ਸਾਹਿਬ ਲੈ ਕੇ। ਪਰ ਉਸ ਵੇਲੇ ਰਾਮ ਰਾਏ ਨੇ ਗਲਤੀ ਕਰੀ, ਗੁਰਗੱਦੀ ਦਾ ਵਾਰਸ ਸੀ ਉਹ। ਉਹਨੇ ਗਲਤੀ ਕੀ ਕਰੀ ਕਿ ਮੁਗਲ ਬਾਦਸ਼ਾਹ ਨੂੰ ਖੁਸ਼ ਕਰਨ ਦੇ ਲਈ ਮਿੱਟੀ ਬੇਈਮਾਨ ਦੀ ਕਹਿਤੀ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੱਸਦੇ ਆ ਮਿੱਟੀ ਮੁਸਲਮਾਨ ਕੀ ਸੀ। ਉੱਥੋਂ ਸਿੰਘਾਂ ਨੇ ਬਕਾਇਦਾ ਬਜ਼ੁਰਗਾਂ ਨੇ ਪਿੱਛੇ ਗੁਰੂ ਸਾਹਿਬ ਨੂੰ ਮੈਸੇਜ ਕਨਵੇ ਕਰਿਆ। ਮੈਸੇਜ ਕਨਵੇ ਕਰਨ ਤੋਂ ਬਾਅਦ ਗੁਰੂ ਸਾਹਿਬ ਨੇ ਕਿਹਾ ਕਿ ਭਾਈ ਜਿੱਧਰ ਤੇਰਾ ਮੂੰਹ ਆ ਉਧਰ ਵਗ ਜਾ, ਸਾਡੇ ਕੋਲੇ ਨਾ ਆਈਂ। ਬਾਲ ਅਵਸਥਾ ਦੇ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨੂੰ ਗੁਰਗੱਦੀ ਦਿੱਤੀ। ਗੁਰਗੱਦੀ ਦੇਣ ਤੋਂ ਬਾਅਦ ਜਦੋਂ ਰਾਮ ਰਾਏ ਨੂੰ ਪਤਾ ਲੱਗ ਗਿਆ ਕਿ ਮੇਰੀ ਗਲਤੀ ਹੈ ਕਿ ਗੁਰੂ ਨਾਨਕ ਦੀ ਗੱਦੀ ਤੇ ਜੋ ਵਾਰਸ ਹੈ ਤਾਕਤਵਰ ਤਾਂ ਉਹੀ ਹੋਊਗਾ। ਰਾਮ ਰਾਏ ਨੇ ਅਖੀਰ ਜਮਨਾ ਨਦੀ ਤੇ ਸਮਝੌਤਾ ਕਰਿਆ ਦਸਵੇਂ ਪਾਤਸ਼ਾਹ ਨਾਲ। ਸਮਝੌਤਾ ਕਰਨ ਤੋਂ ਬਾਅਦ ਰਾਮ ਰਾਏ ਨੂੰ ਜਿੰਦਾ ਉਹਦੇ ਮਸੰਦਾਂ ਨੇ ਸਾੜਿਆ। ਉਸ ਵੇਲੇ ਮਾਤਾ ਪੰਜਾਬ ਕੌਰ ਕੋਲੇ ਲੈਟਰ ਲੈ ਕੇ ਵੀ ਬਜ਼ੁਰਗ ਉੱਥੇ ਗਏ। ਦਸਵੇਂ ਪਾਤਸ਼ਾਹ ਨੇ ਜ਼ਿੰਦਗੀ 'ਚ ਦੋ ਵਾਰੀ ਮਸੰਦਾਂ ਨੂੰ ਸਜ਼ਾਵਾਂ ਦਿੱਤੀਆਂ ਨੇ। ਇੱਕ ਵਾਰੀ ਰਾਮ ਰਾਏ ਦੇ ਮਸੰਦਾਂ ਨੂੰ ਦੇਹਰਾਦੂਨ, ਸੈਕੰਡ ਅਨੰਦਪੁਰ ਸਾਹਿਬ ਵਿਖੇ। ਦੋਹਾਂ ਪਰਖਾਂ ਦੇ ਵਿੱਚੋਂ ਸਾਡੇ ਬਜ਼ੁਰਗ ਪਾਸ ਹੋ ਕੇ ਨਿਕਲੇ ਤੇ ਗੁਰੂ ਦੀ ਰਹਿਮਤ ਨਾਲ ਇਹ ਬਖਸ਼ਿਸ਼ ਉਹਨਾਂ ਨੂੰ ਮਿਲੀ ਜੋ ਪੀੜ੍ਹੀ ਦਰ ਪੀੜ੍ਹੀ ਸਾਡੇ ਪਰਿਵਾਰ ਕੋਲੇ ਹੈ। ਤੁਸੀਂ ਜਦੋਂ ਵੀ ਮਰਜ਼ੀ ਆ ਕੇ ਦਰਸ਼ਨ ਕਰ ਸਕਦੇ ਹੋ। ਇਹਨਾਂ ਦੇ ਮਾਧਿਅਮ ਰਾਹੀਂ ਮੈਂ ਸੰਗਤਾਂ ਨੂੰ ਕਹਿਣਾ ਚਾਹੁੰਦਾ ਕਿ ਮੋਸਟ welcome, ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ। ਸਾਡੇ ਦਰ ਸੰਗਤਾਂ ਦੇ ਲਈ ਹਰ ਵੇਲੇ ਖੁੱਲ੍ਹੇ ਨੇ। ਅਸੀਂ ਸੰਗਤਾਂ ਦੇ ਚਰਨਾਂ ਦੀ ਧੂੜ ਆ, ਕਿਉਂਕਿ ਗੁਰੂ ਨੇ ਕਿਹਾ ਕਿ ਗੁਰੂ ਨਾਲੋਂ ਸੰਗਤ ਵੱਡੀ ਹੁੰਦੀ ਹੈ। ਅਸੀਂ ਨਿਵ ਕੇ ਬੇਨਤੀ ਕਰਦੇ ਹਾਂ ਕਿ ਦਰਸ਼ਨ ਕਰੋ ਤੇ ਆਪਣੇ ਜੋ ਡ੍ਰੀਮਸ ਨੇ ਉਹ ਪੂਰੇ ਕਰਨ ਦੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।